ਹਾਈਕੋਰਟ ਦੇ ਵੱਲੋਂ ਕਿਸਾਨ ਆਗੂ ਨੂੰ ਲੈ ਕੇ ਟਿੱਪਣੀ ਕੀਤੀ ਗਈ ਤੇ ਉਹਨਾਂ ਨੇ ਕਿਹਾ ਹੈ ਕਿ ਪ੍ਰਦਰਸ਼ਨ ਦੇ ਵਿੱਚ ਤੁਸੀਂ ਹਥਿਆਰਾਂ ਦੀ ਵਰਤੋਂ ਕਰ ਰਹੇ ਹੋ, ਤੇ ਜਿਸ ਤੋਂ ਬਾਅਦ ਕਿਸਾਨ ਆਗੂਆਂ ਦੇ ਵੱਲੋਂ ਵੀ ਇਸ ਗੱਲ ਨੂੰ ਲੈ ਕੇ ਜਵਾਬ ਦਿੱਤਾ ਗਿਆ। ਤੇ ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕੁਝ ਪੰਜਾਬ ਸਰਕਾਰ ਤੇ ਵੀ ਪਲਟਵਾਰ ਕੀਤੇ, ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਪ੍ਰਦਰਸ਼ਨ ਹੋ ਰਿਹਾ ਹੈ ਤੇ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ, ਪਰੰਤੂ ਅੱਜ ਤੱਕ ਕਿਸਾਨ ਜਥੇਬੰਦੀਆਂ ਦੇ ਕੋਲ ਸਿਰਫ ਔਰ ਸਿਰਫ ਝੰਡੇ ਹੁੰਦੇ ਸੀ ਤੇ ਇਸ ਤੋਂ ਬਿਨਾਂ ਹੋਰ ਕੋਈ ਵੀ ਹਥਿਆਰ, ਤੇ ਉਹਨਾਂ ਨੇ ਕਿਹਾ ਕਿ ਅੱਜ ਤੱਕ ਜਿਹੜੀ ਕੋਈ ਵੀ ਹਥਿਆਰ ਦੀ ਵਰਤੋਂ ਜਿਹੜੀ ਅੰਦੋਲਨ ਦੇ ਵਿੱਚ ਨਹੀਂ ਹੋਈ। ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੁਸੀਂ ਆਪ ਹੀ ਦੇਖਿਆ ਹੈ ਕਿ ਕਦੇ ਵੀ ਅਸੀਂ ਨੌਜਵਾਨਾਂ ਨੂੰ ਅੱਗੇ ਨਹੀਂ ਕੀਤਾ, ਤੇ ਜਦੋਂ ਅਸੀਂ ਦਿੱਲੀ ਨੂੰ ਕਿਹਾ ਸੀ ਕਿ ਅਸੀਂ ਦਿੱਲੀ ਨੂੰ ਰਵਾਨਾ ਹੋਵਾਂਗੇ ਤਾਂ ਅਸੀਂ ਖੁਦ ਆਪ ਅੱਗੇ ਹੋਏ ਸੀ। ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਹਰਿਆਣਾ ਪੁਲਿਸ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਵਹਾਏ ਜਾ ਰਹੇ ਸੀ ਤੇ ਕਿੱਲਾਂ ਵੀ ਸ਼ਰੇਆਮ ਠੋਕੀਆਂ ਗਈਆਂ ਸੀ। ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਕੱਲ ਵੀ ਸਾਡਾ ਸ਼ਾਂਤਮਈ ਪ੍ਰਦਰਸ਼ਨ ਹੋ ਰਿਹਾ ਸੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਾਡਾ ਜਿਹੜਾ ਸ਼ਾਂਤਮਈ ਪ੍ਰਦਰਸ਼ਨ ਆ ਉਹ ਹੋ ਰਿਹਾ। ਤੇ ਜਿਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਨੇ ਪੰਜਾਬ ਸਰਕਾਰ ਤੇ ਵੀ ਸ਼ੁਭਕਰਨ ਸਿੰਘ ਦੀ ਐਫ ਆਈ ਆਰ ਨੂੰ ਲੈ ਕੇ ਕੁਝ ਪਲਟਵਾਰ ਕੀਤਾ ਹੈ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਜਗਜੀਤ ਸਿੰਘ ਡੱਲੇਵਾਲ ਦਾ ਹੋਰ ਕੀ ਕਹਿਣਾ ਹੈ।
ਜਦੋਂ ਦੂਸਰਾ ਪੱਖ ਹੀ ਨਾ ਸਾਹਮਣੇ ਗਿਆ ਹੋਵੇ, ਉਦੋਂ ਤਾਂ ਫਿਰ ਟਿੱਪਣੀਆਂ ਇਹੋ ਜਿਹੀਆਂ ਆ ਸਕਦੀਆਂ ਨੇ। ਅਸੀਂ ਤਾਂ ਹੀ ਕਿਹਾ ਕਿ ਜਿਹੜਾ ਸਾਡਾ ਮੀਡੀਆ ਹੈ ਮੀਡੀਆ ਨੇ ਪੂਰੀ ਤਰ੍ਹਾਂ ਸਪਸ਼ਟ ਕਲੀਅਰ ਦਿਖਾਇਆ ਹੈ ਕਿ ਕਿਸੇ ਵੀ ਕਿਸਾਨ ਦੇ ਕੋਲੇ ਝੰਡੇ ਤੋਂ ਬਿਨਾ ਕੋਈ ਕਿਸੇ ਤਰ੍ਹਾਂ ਦਾ ਹੋਰ ਕੋਈ ਚੀਜ਼ ਨਹੀਂ।
ਜੀ,
ਇੱਕ ਗੱਲ ਮੀਡੀਆ ਨੇ ਇਹ ਵੀ ਦਿਖਾਇਆ ਕਿ ਅਸੀਂ ਨੌਜਵਾਨਾਂ ਨੂੰ ਇਹ ਕਿਹਾ ਵੀ ਤੁਸੀਂ ਪਿੱਛੇ ਰੁਕੋ, ਕੋਈ ਨੌਜਵਾਨ ਅੱਗੇ ਨਹੀਂ ਵਧਣਗੇ, ਅਸੀਂ ਆਗੂ ਜਾਵਾਂਗੇ, ਔਰ ਅਸੀਂ ਗਏ ਵੀ। ਉਹਦੇ ਵਿੱਚ ਤੁਹਾਨੂੰ ਮੀਡੀਆ ਨੂੰ ਮੇਰਾ ਖਿਆਲ ਹੈ ਚੰਗੀ ਤਰ੍ਹਾਂ ਪਤਾ ਹੋਵੇਗਾ ਕਿ ਉਹ ਸਾਡੇ ਤੇ ਵੀ ਉਹ ਜਿਹੜੇ ਅਥਰੂ ਗੈਸ ਦੇ ਗੋਲੇ ਛੱਡੇ ਗਏ, ਸਾਨੂੰ ਵੀ ਦੋ ਦਿਨ ਮਤਲਬ ਹਸਪੀਟਲ ਦੇ ਵਿੱਚ ਐਡਮਿਟ ਰਹਿਣਾ ਪਿਆ। ਤਾਂ ਉਹ ਕਿਤੇ ਵੀ ਇਹੋ ਜਿਹੀ ਗੱਲ ਨਹੀਂ ਹੋਈ ਕਿ ਯੂਥ ਕੱਲਾ ਭੜਕ ਕੇ ਅੱਗੇ ਗਿਆ ਹੋਵੇ। ਜਿੰਨੀ ਸ਼ਾਂਤੀ ਸਾਡਾ ਯੂਥ ਨੇ ਰੱਖੀ ਹੈ, ਮੈਨੂੰ ਲੱਗਦਾ ਓਨੀ ਹੀ ਸ਼ਾਂਤੀ ਨੂੰ ਭੰਗ ਕਰਨ ਦਾ ਯਤਨ ਸਾਹਮਣੇ ਤੋਂ ਹੋਇਆ ਹੈ। ਅਗਰ ਉਹਨੂੰ ਤੁਸੀਂ ਬਰੀਕੀ 'ਚ ਦੇਖੋਗੇ, ਸਾਡੀ ਮਾਣਯੋਗ ਹਾਈ ਕੋਰਟ ਨੂੰ ਇਸ ਗੱਲ ਦਾ ਧਿਆਨ ਲੈਣਾ ਚਾਹੀਦਾ ਹੈ, ਸੰਗਿਆਨ ਲੈਣਾ ਚਾਹੀਦਾ ਹੈ ਕਿ ਪਹਿਲੇ ਦਿਨਾਂ 'ਚ ਹੀ ਅਸੀਂ ਇੱਕ ਪੁਲਿਸ ਦਾ ਜਵਾਨ ਫੜ ਕੇ ਪੰਜਾਬ ਪੁਲਿਸ ਨੂੰ ਦਿੱਤਾ ਹੈ, ਔਰ ਉਹਦੀ ਇਹ ਵੀ ਗੱਲ ਆਈ ਹੈ ਕਿ ਉਹਦੀ ਡੀਆਈਜੀ ਪਟਿਆਲਾ ਉਹਦੀ ਇਨਕੁਆਇਰੀ ਕਰ ਰਹੇ ਨੇ। ਅਜੇ ਤੱਕ ਮੈਂ ਪੰਜਾਬ ਗਵਰਨਮੈਂਟ ਦਾ ਫੇਲਿਅਰ ਕਹੂੰਗਾ ਕਿ ਅੱਜ ਤੱਕ ਉਹ ਗੱਲ ਕਿਉਂ ਨਹੀਂ ਹਾਈ ਕੋਰਟ ਦੇ ਸਾਹਮਣੇ ਲੈ ਕੇ ਗਏ, ਜਦੋਂ ਸਾਡੇ ਯੂਥ ਨੂੰ, ਸਾਡੇ ਲੋਕਾਂ ਨੂੰ, ਸਾਡੇ ਕਿਸਾਨਾਂ ਨੂੰ ਉਹ ਪ੍ਰਵੋਕ ਕਰ ਰਿਹਾ ਹੈ, ਉਹ ਭੜਕਾ ਰਿਹਾ ਹੈ, ਲੇਕਿਨ ਸਾਡਾ ਨੌਜਵਾਨ, ਸਾਡਾ ਲੋਕ ਫਿਰ ਵੀ ਕਿਤੇ ਨਹੀਂ ਭੜਕੇ। ਜਿੱਡੀ ਵੱਡੀ ਗਿਣਤੀ ਸੀ ਸਾਡੀ, ਮੇਰਾ ਖਿਆਲ ਹੈ ਕੋਈ ਔਖਾ ਨਹੀਂ ਸੀ ਕਿ ਉਹ ਸਭ ਕਾਸੇ ਦੇ ਉੱਤੇ ਕਬਜ਼ੇ ਕਰ ਲੈਣੇ, ਲੇਕਿਨ ਅਸੀਂ ਸ਼ਾਂਤਮਈ ਆ, ਸ਼ਾਂਤੀ ਰੱਖਾਂਗੇ। ਸ਼ਾਂਤਮਈ ਢੰਗ ਦੇ ਨਾਲ ਅਸੀਂ ਲੜਾਈ ਲੜ ਰਹੇ ਹਾਂ, ਲੜਨ ਜਾਣਦੇ ਹਾਂ। ਸਾਡਾ ਕੋਈ ਪਰਪਸ ਨਹੀਂ ਹੈ ਕਿ ਕਿਸੇ ਤਰ੍ਹਾਂ ਦੀ ਸ਼ਾਂਤੀ ਭੰਗ ਕੀਤੀ ਜਾਏ। ਔਰ ਜੋ ਮਤਲਬ ਮੈਨੂੰ ਲੱਗਦਾ ਹਾਈ ਕੋਰਟ ਨੇ ਜੋ ਟਿੱਪਣੀ ਦਿੱਤੀ, ਉਹ ਸਿਰਫ ਇੱਕ ਤਰਫੀ ਗੱਲ ਉਹਨਾਂ ਦੇ ਸਾਹਮਣੇ ਗਈ ਹੈ, ਸਾਡੇ ਵਾਲਾ ਪੱਖ ਹਾਈ ਕੋਰਟ ਦੇ ਸਾਹਮਣੇ ਨਹੀਂ ਗਿਆ। ਉਹਨਾਂ ਨੂੰ ਹਾਈ ਕੋਰਟ ਨੂੰ ਸਾਡੀ ਅਪੀਲ ਹੈ, ਬੜੀ ਹੰਬਲ ਰਿਕੁਐਸਟ ਹੈ ਕਿ ਉਹ ਕਿਰਪਾ ਕਰਕੇ ਮੀਡੀਆ ਤੋਂ ਉਹ ਸਾਰੀਆਂ ਵੀਡੀਓਜ਼ ਕਲੈਕਟ ਕਰ ਸਕਦੇ ਨੇ ਔਰ ਉਹਦੇ ਤੋਂ ਪੜਤਾਲ ਕਰਨ ਕਿ ਆਗੂਆਂ ਨੇ ਯੂਥ ਨੂੰ ਕੰਟਰੋਲ ਕਰਕੇ ਕਿਸ ਢੰਗ ਦੇ ਨਾਲ ਉਹ ਪ੍ਰੋਟੈਸਟ ਨੂੰ ਅੰਜਾਮ ਦਿੱਤਾ ਹੈ।
ਕੋਈ ਪਟੀਸ਼ਨ ਮੋਰਚੇ ਦੇ ਵੱਲੋਂ ਵੀ ਪਾਈ ਜਾਏਗੀ ਇਸ ਨੂੰ ਲੈ ਕੇ, ਕਿਉਂਕਿ ਦੇਸ਼ ਭਰ ਦੇ ਵਿੱਚ ਇਹ ਗੱਲ ਗਈ ਆ, ਹਾਈ ਕੋਰਟ ਦੇ ਵੱਲੋਂ ਬਿਆਨ ਆਇਆ, ਮੋਰਚਾ ਕੋਈ ਪਹਿਲ ਕਰੇਗਾ ਇਸ ਚੀਜ਼ ਨੂੰ ਲੈ ਕੇ ਆਪਦੇ ਵੱਲੋਂ?
ਹਾਂ, ਇਹ ਮੋਰਚਾ ਬੜਾ ਸੀਰੀਅਸ ਹੈ ਇਹਨਾਂ ਵਿਸ਼ਿਆਂ ਦੇ ਉੱਤੇ। ਅਸੀਂ ਦੋਨੋਂ ਹੀ ਫੋਰਮ ਬੈਠ ਕੇ ਇਹਦੇ ਤੇ ਇਸ ਇਸ ਅੱਜ ਵਾਲੀ ਟਿੱਪਣੀ ਦੇ ਉੱਤੇ ਵਿਚਾਰ ਕਰਾਂਗੇ ਕਿ ਸਾਨੂੰ ਅੱਗੇ ਕੀ ਕਰਨਾ ਚਾਹੀਦਾ ਹੈ, ਕਿ ਇਹੋ ਜਿਹਾ ਸਾਨੂੰ ਮਤਲਬ ਤੱਥ ਪੱਖ ਹੈ, ਕਿਉਂਕਿ ਸਾਡੇ ਜਿੰਨੇ ਵੀ ਪਟੀਸ਼ਨਰ ਵੀਰ ਨੇ ਉਹਨਾਂ ਕੋਲੇ ਹੋ ਸਕਦਾ ਸਾਰੇ ਤੱਥ ਨਾ ਹੋਣ।
ਜੀ ਜੀ
ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਤੱਥ ਵੀ ਪ੍ਰੋਵਾਈਡ ਕਰਵਾਏ ਜਾਣ ਤਾਂ ਕਿ ਸਾਡੀ ਜਿਹੜੀ ਸਹੀ ਦਿਸ਼ਾ, ਸਹੀ ਦਸ਼ਾ, ਸਾਰਾ ਹਾਲਾਤ ਉਹ ਮਾਨਯੋਗ ਹਾਈ ਕੋਰਟ ਦੇ ਸਾਹਮਣੇ ਜਾ ਸਕੇ।
ਸ਼ੁਭਕਰਨ ਦੀ ਅੱਜ ਪੋਸਟਮਾਰਟਮ ਰਿਪੋਰਟ ਵੀ ਆਈ ਹੈ ਜੀ, ਉਹਦੇ ਉੱਤੇ ਵੀ ਜ਼ਰੂਰ ਤੁਹਾਡੀ ਟਿੱਪਣੀ ਜਾਣਨਾ ਚਾਹੁੰਦੇ ਹਾਂ।
ਹਾਂ, ਦੇਖੋ, ਸ਼ੁਭਕਰਨ ਦੀ ਜਿਹੜੀ ਪੋਸਟਮਾਰਟਮ ਰਿਪੋਰਟ ਆਈ ਹੈ, ਇਹ ਤਾਂ ਚਲੋ ਅੱਜ ਤਾਂ ਉਹ ਜਨਤਕ ਹੋ ਗਈ ਆ, ਸਾਨੂੰ ਤਾਂ ਉਸੇ ਦਿਨ ਹੀ ਪਤਾ ਲੱਗ ਗਿਆ ਸੀਗਾ ਕਿ ਉਹਦੇ ਸਿਰ ਦੇ ਵਿੱਚੋਂ ਰੈਣੇ ਨਿਕਲੇ ਨੇ।
ਜੀ ਜੀ
ਉਹ ਜਿਹੜੀ ਉਹਦੀ ਜਿਹੜੀ ਰਿਪੋਰਟ ਹੈ, ਉਹਨੇ ਹੁਣ ਬਹੁਤ ਸਾਰਾ ਕੁਝ ਕਲੀਅਰ ਕਰਤਾ ਕਿ ਉਸ ਨੌਜਵਾਨ ਦੇ ਖੇਤ 'ਚ ਜਾ ਕੇ ਗੋਲੀ ਮਾਰੀ ਗਈ ਹੈ ਔਰ ਰੈਣੇ ਮਾਰੇ ਗਏ ਨੇ। ਉਹਦੇ ਉਹਦੇ ਜਿਹੜੀ ਜੋ ਵੱਜੀ ਅਗਰ ਗੋਲੀ ਨਹੀਂ ਤਾਂ ਉਹਨੂੰ ਜੇ ਬਾਰਾਂ ਬੋਰ ਦਾ ਵੀ ਫਾਇਰ ਮੰਨ ਲਿਆ ਜਾਏ ਜਾਂ ਜਿਸ ਤਰ੍ਹਾਂ ਦਾ ਦੱਸਿਆ ਜਾ ਰਿਹਾ ਕਿ ਉਹਦੇ ਚੋਂ ਨਿਕਲਿਆ, ਹਜੇ ਉਹਦੇ ਟੈਸਟ ਹੋ ਰਹੇ ਨੇ ਕਿ ਕਿਹੜੀ ਗੰਨ ਦਾ ਇਹ, ਉਹਦੇ ਟੈਸਟਾਂ 'ਚ ਹੋਰ ਵੀ ਗੱਲ ਕਲੀਅਰ ਹੋ ਜਾਣੀ ਹੈ।
ਜੀ ਹੂੰ ਜੀ।
ਲੇਕਿਨ ਬਾਰਾਂ ਬੋਰ ਦਾ ਜੇਕਰ ਉਹਦੇ ਵੱਜਿਆ ਫਿਰ ਤੇ ਇਹਦਾ ਮਤਲਬ ਕਲੀਅਰ ਹੈ ਕਿ ਬਹੁਤ ਨੇੜਿਓਂ ਜਾ ਕੇ ਪੁਲਿਸ ਨੇ ਫਾਇਰ ਕੀਤਾ ਉਹਨਾਂ ਦੇ ਉੱਤੇ। ਔਰ ਉਹ ਮੈਂ ਮੈਂ ਸਮਝੂੰਗਾ ਕਿ ਖੇਤਾਂ ਦੇ ਵਿੱਚ ਜਾ ਕੇ ਉਹ ਅਸੀਂ ਵੀਡੀਓ ਵੀ ਮਤਲਬ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਦਿਖਾਈ ਹੈ ਕਿ ਕਿਸ ਤਰੀਕੇ ਦੇ ਨਾਲ ਕਣਕ ਦੇ ਵਿੱਚ ਪੁਲਿਸ ਖੜੀ ਗੋਲੀ ਚਲਾ ਰਹੀ ਹੈ ਸਾਡੇ ਨੌਜਵਾਨਾਂ ਦੇ।